ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਹੈ ਭਰਾ ਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਡੇਲੀ ਰੂਟੀਨ ਦੇ ਵਿੱਚ ਵਿਕਰੀ ਵਾਲੇ ਪਸ਼ੂ ਆਉਂਦੇ ਆ। ਤੇ ਬਿਲਕੁਲ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਦੋ ਗੱਭਣ। ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜੇ ਖਰੀਦਦਾਰ ਵੀਰ ਦੇ ਬਿਲਕੁਲ ਐਨੀਮਲ ਪਸੰਦ ਆਊਗਾ, ਘਰ ਆਣ ਕੇ ਤੁਸੀਂ ਨਰਕ ਪਰਖ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਹਰ ਵਾਰੀ ਆਪਾਂ ਕਹਿੰਦੇ ਆ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਗੱਭਣ ਪਸ਼ੂ ਅਤੇ ਦੋਸਤੋ ਚੌਂ ਥਣਾਂ ਦਾ ਤਿੱਪ ਕੇ ਸੋਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਅੱਜ ਚੌਵੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਮਾਰਨਿੰਗ ਦੋਸਤੋ ਪੱਚੀ ਦਸੰਬਰ ਨੂੰ ਆਪਾਂ ਸਵੇਰ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਓ ਲੈਂਦੇ ਆ ਜਾਣਕਾਰੀ ਵੀਰ ਗੁਰਲਾਲ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਜੀ ਠੀਕ ਠਾਕ ਹੈ?
ਬੜੀ ਕਿਰਪਾ ਵਾਹਿਗੁਰੂ ਦੀ ਜੀ ਮਹਾਰਾਜ ਦੀ।
ਅੱਛਾ ਗੁਰਲਾਲ ਵੀਰੇ, ਪਸ਼ੂ ਰੂਟੀਨ ਦੇ ਵਿੱਚ ਤੁਰੇ ਆਉਂਦੇ ਆ ਫਿਰ?
ਹਾਂਜੀ ਸੰਧੂ ਸਾਹਿਬ, ਚੱਲੀ ਜਾਂਦਾ ਮਹਾਰਾਜ ਦੀ ਮਿਹਰ ਨਾਲ, ਬੜੀ ਕਿਰਪਾ ਬਾਪੂ ਬਿਧੀ ਚੰਦ ਸਾਹਿਬ ਦੀ।
ਠੀਕ ਹੈ ਜੀ, ਠੀਕ ਹੈ।
ਡੰਗਰ ਰੋਜ਼ ਦੇ ਦੋ ਤਿੰਨ ਮਹਾਰਾਜ ਦੀ ਮਿਹਰ ਨਾਲ ਅੱਗੇ ਲੈ ਆਈਦੇ ਸੀ, ਹੁਣ ਨਾ ਥੋੜਾ ਜਿਹਾ ਕੰਮ ਇੱਕ ਵਾਰੀ ਡੱਕਿਆ ਸੀ।
ਅੱਛਾ ਜੀ।
ਹਾਂਜੀ, ਥੋੜੇ ਇਹਨਾਂ ਵਿਆਹਾਂ ਵਿਊਹਾਂ ਦਾ ਪੈ ਗਿਆ ਵਿੱਚ ਕੱਸ, ਤੇ ਚਾਰ ਕੁ ਦਿਨ ਖਲੋਤੇ ਰਹੇ, ਹੁਣ ਲਿਆਂਦੀਆਂ ਸੀ ਵਹਿੜਾਂ ਕੱਲ, ਤੇ ਮੈਂ ਕਿਹਾ ਚਲੋ ਇੱਕ ਵਾਰੀ ਹੋਈਏ ਵੀਰਾਂ ਦੇ ਸਾਹਮਣੇ ਜੀ।
ਅੱਛਾ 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 ਅੱਛਾ, ਚਲੋ ਜਾਣਾ ਪੈਂਦਾ। ਹਾਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ। ਤੇ ਅੱਛਾ ਗੁਰਲਾਲ ਭਾਈ, ਅੱਜ ਤਿੰਨ ਵੈੜਾਂ, ਇੱਕ ਸੂਈ ਸਵਾਈ ਹੈ ਬਿਲਕੁਲ ਤਾਜੀ, ਦੋ ਗੱਭਣ ਹੈ।
ਸੰਧੂ ਸਾਹਿਬ, ਇੱਕ ਪਹਿਲਣ ਵੈੜ ਸੂਈ ਆ, ਇੱਕ ਆ ਦੂਜੇ ਸੂਏ ਸਾਹੀਵਾਲ ਕ੍ਰੋਸ ਜਿਹੜੀ ਆ ਤਿਆਰ ਵੱਛੀ ਬਿਲਕੁਲ, ਇੱਕ ਉਹ ਜਰਸੀ ਛੇ ਦੰਦ ਦਾ ਮੂੰਹੋਂ ਪਹਿਲਣ, ਉਹ ਵੀ ਬਿਲਕੁਲ ਦਸ ਤੋਂ ਪੰਦਰਾਂ ਦਿਨ ਲੈਂਦੀ ਆ, ਬਹੁਤ ਚੰਗੀ ਵੱਛੀ ਹੈ ਜੀ।
ਹਾਂ, ਆ ਹਾਂਜੀ ਜੀ, ਠੀਕ ਆ।
ਹਾਂਜੀ ਹਾਂਜੀ ਜੀ, ਆਹ ਸਾਹੀਵਾਲ ਦਾ ਕ੍ਰੋਸ ਆ ਤੇ ਉਹ ਵੀ ਸਾਹੀਵਾਲ ਦੇ ਕ੍ਰੋਸ ਸੰਧੂ ਸਾਹਿਬ।
ਤੇ ਇੱਕ ਜਰਸੀ ਆ ਗਈ ਆਪਣੇ ਕੋਲ ਨਾ, ਬਾਕੀ ਇਹ ਦੋਵੇਂ ਕ੍ਰੋਸ ਵਿੱਚ ਆ ਗਈਆਂ। ਠੀਕ ਹੈ, ਠੀਕ। ਸਟਾਰਟਿੰਗ ਆਪਾਂ ਇੱਥੋਂ ਕਰ ਲਈਏ।
ਹਾਂਜੀ ਹਾਂਜੀ,
ਇਹ ਕ੍ਰੋਸ ਪਾਣ ਦੇ ਵਿੱਚ ਆ ਗਈ ਹੈ ਸਾਹੀਵਾਲ।
ਇਹ ਸੰਧੂ ਸਾਹਿਬ ਦੂਜਾ ਸੂਆ ਕੀ ਸੁਣੀ ਆ, ਸਾਹੀਵਾਲ ਦਾ ਕ੍ਰੋਸ ਵਾ, ਪਹਿਲੇ ਸੂਏ ਵੱਛੀ ਨੇ ਤੇਰਾਂ ਚੌਦਾਂ ਕਿਲੋ ਦੁੱਧ ਵਿਖਾਇਆ ਵਾ ਜੀ।
ਓਕੇ ਓਕੇ,
ਦੂਜਾ ਸੂਆ ਤਿਆਰ ਵਾ ਬਿਲਕੁਲ, ਅੱਜ ਸੂਬੇ ਸਵੇਰੇ ਸੂਬੇ ਤਿਆਰੀ ਤੇ ਹੀ ਆ ਬਿਲਕੁਲ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਕੰਪਲੀਟ ਬਿਲਕੁਲ ਪੂਰੀ ਤਿਆਰੀ ਤੇ ਆ। ਸੋ ਬਾਕੀ ਤੁਸੀਂ ਥਣ ਚੱਡਾ ਵੇਖ ਸਕਦੇ ਜੇ। ਮੀਡੀਅਮ ਹਾਈਟ ਆ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਠੀਕ ਆ ਜੀ। ਮੀਡੀਅਮ ਜੀ ਹਾਈਟ ਮੰਨ ਕੇ ਤੁਸੀਂ ਸੌਦਾ ਕਰਿਓ। ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਥਣ ਲੇਵਾ ਮੁਕੰਮਲ ਤੌਰ ਤੇ ਪੂਰੀ ਤਿਆਰੀ ਕਰੀ ਬੈਠੀ ਆ। ਅੱਜ ਭਲਕ ਕੋਈ ਇੱਕ ਦੋ ਦਿਨ ਕੱਢ ਵੀ ਸਕਦੀ ਆ, ਠੀਕ ਆ। ਸੋ ਹੈ ਪ੍ਰੋਪਰ ਪੂਰੀ ਤਿਆਰੀ ਆ, ਠੀਕ ਆ। ਤੇ ਹੈ ਦੂਜਾ ਸੂਬਾ ਗੁਰਲਾਲ, ਹਨਾ?
ਜੀ ਜੀ ਸੰਧੂ ਸਾਹਿਬ ਜੀ।
ਠੀਕ ਆ ਵੀਰੇ, ਤੋਰ ਗਈ ਇਹਨੂੰ। ਲਓ ਜੀ, ਦੂਜਾ ਸੂਬਾ ਦੋਸਤੋ, ਬਾਕੀ ਪੂਰਾ ਤਸੱਲੀ ਨਾਲ ਤੁਹਾਨੂੰ ਤੋਰ ਕੇ ਦਿਖਾਉਣੇ ਆ, ਠੀਕ ਆ ਜੀ। ਤੇ ਰੰਗ ਬਲੈਕ ਜਿਹਾ ਬਿਲਕੁਲ ਹੈਗਾ, ਥਣ ਚੱਡੇ ਦੀ ਪੂਰੀ ਖ਼ਬਰਦਾਰ। ਆਹ ਵੇਖੋ, ਜਿੰਨਾ ਵੀ ਆ ਕਰਮਾਂ ਵਾਲੀ ਜਿਹੜੀ ਦੋਸਤੋ ਆਪਣੇ ਵਜਨ ਵਜੂਦ ਨਾਲੋਂ ਆਪਾਂ ਕਹਿ ਦਿੰਦੇ ਅੱਧ ਲੜਦੀ ਪਈ ਉਹ ਗੱਲਬਾਤ ਆ। ਤੇ ਥਣ ਥੁਣ ਪੂਰਾ ਮੁੱਠੀ ਆ, ਜਿੰਨਾ ਵੀ ਤੁਹਾਨੂੰ ਦਿਖਾਵਾਂਗੇ ਤਸੱਲੀ ਨਾਲ। ਥਣ ਮੁੱਠੀ ਆ, ਹੱਥੀ ਚਬਾਈ ਦਾ ਥਣ। ਤੇ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਸੂਣ ਜਾ ਰਹੀ ਹੈ। ਲਓ ਜੀ, ਠੀਕ ਆ। ਸੋ ਸੈਕਿੰਡ ਲੈਕਟੇਸ਼ਨ ਦੇ ਵਿੱਚ ਆ, ਹਾਈਟ ਮੀਡੀਅਮ ਦੇ ਵਿੱਚ। ਤੇ ਰੇਟ ਪੜਤਾ ਵੀ ਵੀਰ ਤੋਂ ਪੁੱਛ ਲੈਂਦੇ ਆ ਦੋਸਤੋ। ਗੱਬਣ ਪਸ਼ੂ ਵੀ ਆ, ਸੂਏ ਸਵਾਏ ਪਸ਼ੂ ਵੀ ਆਉਂਦੇ ਆ, ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਕੈਟਾਗਰੀ ਹੁੰਦੀ ਆ। ਸੋ ਹਰ ਇੱਕ ਵੀਰ ਦੀ ਚੁਆਇਸ ਹੁੰਦੀ ਆ, ਮੁੱਖ ਰੱਖ ਕੇ ਜਿਹੜਾ ਕੰਮ ਕੀਤਾ ਜਾਂਦਾ। ਤੇ ਗੁਰਲਾਲ ਕੀ ਲੈਣੇ ਦੇਣੇ ਕਰਦੇ ਆ ਇਹਦੇ?
ਸੰਧੂ ਸਾਹਿਬ ਮੁੱਲ ਤੇ ਭਲਾ ਆਪਾਂ ਪੰਜਾਹ ਕਰੀਏ ਪਚਵੰਜਾ ਕਰੀਏ, ਜੈਸ ਨੂੰ ਆਪਾਂ ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਆ, ਉਹ ਚੋਂ ਆਪਾਂ ਖੁੱਲਾ ਮਾਨਤਾਨ ਭੈਣ ਭਰਾਵਾਂ ਦਾ ਕਰਨਾ ਜੀ।
ਹਾਂਜੀ, ਪੰਤਾਲੀ ਚੋਂ।
ਸੰਧੂ ਸਾਹਿਬ ਜੇ ਚਲੋ ਆਪਣੇ ਤੋਂ ਕੋਈ ਭੈਣ ਭਰਾ ਜੇ ਨਹੀਂ ਸੁਣਦੀ ਤੇ ਡੰਗ ਗੱਬਨ ਦਾ ਸੌਦਾ ਕਰਦਾ, ਇਹਦੇ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਭਰਾ। ਹਾਂਜੀ, ਠੀਕ ਆ ਜੀ, ਠੀਕ ਹੈ।
ਹਾਂਜੀ, ਜੇ ਸੂ ਪੈਂਦੀ ਆ ਤਾਂ ਵੀ ਆਪਣੇ ਤੋਂ ਜੇ ਕੋਈ ਦੂਰੋਂ ਵੀਰ ਭੈਣ ਭਰਾ ਖਰੀਦਦਾ ਵਾ, ਦੋ ਡੰਗ ਬਿਸ਼ੱਕ ਚਵਾਈ ਕਰਾ ਲੇ, ਬਿਸ਼ੱਕ ਇੱਕ ਡੰਗ ਐ ਧਾਰਾ ਮਰਾ ਕੇ ਆਪਦੇ ਘਰ ਦੂਜੇ ਡੰਗ ਚੋਗੇ, ਫੇਰ ਆਪਾਂ ਨੂੰ ਪੈਸੇ ਦੇਵੇ ਸੰਧੂ ਸਾਹਿਬ।
ਹੂੰ ਅੱਛਾ ਗੁਰਲਾਲ, ਬਾਕੀ ਵਖਾਲਾ ਵੇਖ ਕੇ ਲੱਗਦਾ ਵੀ ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਵੀ ਸੂ ਸਕਦੀ ਆ। ਬਾਕੀ ਜਿਵੇਂ ਆਪਾਂ ਕਹਿ ਤਾ ਵੀ ਇੱਕ ਦੋ ਦਿਨ ਕੱਢਦੀ ਵੀ ਆ।
ਸੰਧੂ ਸਾਹਿਬ ਮੇਰੇ ਕੋਲੋਂ ਕੱਲ ਦੀ ਵੱਛੀ ਆਈ ਆ, ਚਾਰੂ ਚੂਰੂ ਵੜੀ ਆ ਵੀ ਇਹਨਾਂ ਜੀ ਲਾਇਆ ਕਰਮ ਵਾਲੀ ਨੇ, ਮੈਨੂੰ ਲੱਗਦਾ ਵੀ ਅਜੇ ਦੋ ਤਿੰਨ ਦਿਨ ਲੈ ਜਾਊਗੀ ਵੱਛੀ।
ਹਾਂ, ਲੈ ਜੂਗੀ।
ਬਾਕੀ ਚਲੋ ਵਾ ਭਰੇ ਖੱਲੜ ਵਾ, ਦਿਨ ਤੇ ਪੂਰੇ ਹੋਏ ਆ, ਜਿਹੜੀ ਗੱਲ ਵਾ ਉੱਤੇ ਹੀ ਖੜਨ ਦੀ, ਜਿਹੜਾ ਇੱਕ ਅੱਧਾ ਦਿਨ ਖੜਨ ਦੀ ਜੀ।
ਸਹੀ ਹੈ। ਠੀਕ ਆ ਜੀ, ਪੰਤਾਲੀ ਦੀ ਹੁੰਦੀ ਆ
ਹਾਂਜੀ, ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, ਕੋਈ ਗੱਲ ਨਹੀਂ ਸੰਧੂ ਸਾਹਿਬ, ਖੁਸ਼ ਕਰਾਂਗੇ ਜਿਹੜਾ ਭੈਣ ਭਰਾ ਫੋਨ ਕਰੂਗਾ।
ਜਿੰਨਾ ਵੀ ਹੁੰਦਾ ਆਪਣੇ ਭੈਣ ਭਰਾ, ਕਿਉਂਕਿ ਦੂਰੋਂ ਦਰਾਡੇ ਆਉਂਦਾ। ਹਾਂ ਹਾਂ,
ਅੱਗੇ ਵੀ ਮਹਾਰਾਜ ਦੀ ਮਿਹਰ ਨਾਲ ਤੁਸੀਂ ਵੀਡੀਓ ਪਾ ਕੇ ਜਾਂਦੇ ਜੇ, ਮਗਰੋਂ ਛੋਟਾਂ ਦੇ ਮਾਲ ਵਿਕ ਜਾਂਦਾ, ਕੋਈ ਕੋਈ ਗੱਲ ਨਹੀਂ ਸੰਧੂ ਸਾਹਿਬ।
ਬੜੇ ਮਾਣ ਨਾਲ ਕੋਈ ਭੈਣ ਭਰਾ ਆਉਂਦਾ ਦੂਰੋਂ ਦਰਾਡੇ, ਤੇ ਜਿੰਨਾ ਵੀ ਗੁੰਜਾਇਸ਼ ਓਨਾ ਹੀ ਮਾਨਤਨ ਕਰ ਦਿਓ।
ਮੈਂ ਨਾ ਸੰਧੂ ਸਾਹਿਬ ਆਪਦੇ ਘਰ ਗਾਈ ਲਵਾ ਕੇ ਜਿਹੜੇ ਭੈਣ ਭਰਾ ਨੇ ਖਰੀਦ ਕਰਨੀ ਆਪਾਂ ਨੂੰ ਫੇਰ ਪੈਸੇ ਦੇਵੇ, ਪੈਸਿਆਂ ਦੀ ਨਹੀਂ ਗੱਲ, ਕੋਈ ਸੋਨੇ ਵਰਗਾ ਡੰਗਰ ਦੇ ਕੇ ਆਵਾਂਗੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਥਣ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਸੋ ਐਦਾਂ ਦਾ ਥਣ ਤੇ ਚਾਰੇ ਥਣਾਂ ਦੀ ਸਪੇਸ ਵੰਡ ਬੇਸ਼ੱਕ ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੀ ਹੈਗੀ ਅਗਲੇ ਪਿਛਲੇ ਥਣਾਂ ਦੀ, ਸੱਜੀ ਖੱਬੀ ਬਹਿਣੀ ਦੀ ਜਿਹੜੀ ਦੋਸਤੋ ਅੱਗੇ ਪਿਛਲੇ ਥਣ ਦੀ ਘੱਟੋ ਘੱਟ ਚਾਰ ਚਾਰ ਇੰਚ ਆ, ਸੱਜੀ ਖੱਬੀ ਬਹਿਣੀ ਦੀ ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੀ ਸਪੇਸ ਆ, ਠੀਕ ਆ। ਤੇ ਆਹ ਜਿਹੜਾ ਦੋਸਤੋ ਥਣ ਭਾਂਡਾ ਪਹਿਲੇ ਨੰਬਰ ਵਾਲੀ ਵਹਿੜ ਦਾ, ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਨ ਹੋ ਜਾਊਗਾ ਖੁੱਲਾ ਜਿੰਨੀ ਵੀ ਗੁੰਜਾਇਸ਼ ਹੋਈ। ਆਹ ਆ ਗਈ ਦੂਜੇ ਨੰਬਰ ਤੇ ਸੂਈ ਹੈ ਜੀ।
ਹਾਂਜੀ ਸੰਧੂ ਸਾਹਿਬ ਇਹ ਪਹਿਲਾਂ ਨਹੀਂ ਵੈੜ ਸੂਈ ਜੇ ਜੀ, ਇਹਦੇ ਮਗਰ ਵੱਛੀ ਆ।
ਠੀਕ ਆ, ਓਕੇ।
ਹਾਂਜੀ, ਅੱਜ ਸੂਈ ਨੂੰ ਉਹਨਾਂ ਘਰ ਵਾਲਿਆਂ ਤੇ ਕਿਹਾ ਪੰਜਵਾਂ ਛੇਵਾਂ ਦਿਨ, ਮੈਂ ਚਲੋ ਆਪਾਂ ਹਫ਼ਤੇ ਦਾ ਮੰਨ ਲੈਂਦੇ ਵੀ ਹਫ਼ਤੇ ਦੇ ਗੇੜ 'ਚ ਸੂਈ ਹੋਊਗੀ ਜੀ।
ਅੱਛਾ ਜੀ, ਅੱਛਾ। ਲਓ ਜੀ, ਇੱਕ ਹਫਤਾ ਹੋ ਗਿਆ ਸਮਾਂ ਸੂਈ ਨੂੰ, ਤੇ ਸੂਆ ਪਹਿਲਾਂ ਪਲੂਣ ਵੱਛੀ ਸੂਈ ਆ, ਤੇ ਮਗਰ ਵੀ ਬੱਚਾ ਕੀ ਆ?
ਜੀ ਹਾਂਜੀ ਹਾਂਜੀ ਸੰਧੂ ਸਾਹਿਬ ਇਹ ਵੱਛੀ ਆ ਸੰਧੂ ਸਾਹਿਬ ਇਹਦੇ ਮਗਰ।
ਲਓ ਜੀ, ਮਗਰ ਵੀ ਵੱਛੀ ਆ।
ਹਾਂਜੀ
ਲਓ ਜੀ, ਬਿਲਕੁਲ ਬੁਲਬੁਲ ਦੇ ਬੱਚੇ ਵਰਗੀ ਆਂਦੇ ਨਾ ਜਿਵੇਂ ਬੱਚੀ ਮਗਰ ਵੇਖੋ, ਬਹੁਤ ਸੋਹਣਾ ਬੱਚਾ, ਠੀਕ ਆ। ਫੀਮੇਲ ਕਾਫ ਆ। ਤੇ ਅੱਠ ਸੱਤ ਕੁ ਦਿਨ ਦਾ ਸਮਾਂ ਦੱਸ ਰਹੇ ਹੋ?
ਸੰਧੂ ਸਾਹਿਬ ਉਹਨਾਂ ਦੇ ਕਿਹਾ ਅੱਜ ਪੰਜਵਾਂ ਚੌਥਾ ਦਿਨ, ਆਪਾਂ ਨੇ ਵੀ ਹਫ਼ਤੇ ਦਾ ਮੰਨ ਕੇ ਚੱਲਣ ਜਿਹੜੇ ਭੈਣ ਭਰਾ ਨੇ ਮੰਨਣਾ ਜੀ।
ਆ ਬਿਲਕੁਲ ਜੀ, ਹੋ ਸਕਦਾ ਕੋਈ ਅੱਠਾਂ ਦਿਨਾਂ ਦਾ।
ਬੌਰੇ ਚੋਂ ਨਿਕਲ ਗਈ ਆ ਸੰਧੂ ਸਾਹਿਬ, ਇਹਦੇ ਥੱਲੇ ਦੁੱਧ ਦਸ ਕਿਲੋ ਦਾ ਵਿਖਾਵਾ ਹੋਊਗਾ, ਆਪਾਂ ਐਵੇਂ ਝੂਠ ਨਹੀਂ ਮਾਰਨਾ।
ਹਾਂ, ਅੱਛਾ ਜੀ,
ਜਿਹੜੇ ਭੈਣ ਭਰਾ ਨੇ ਦੋ ਡੰਗ ਚੋ ਲੈਣੀ, ਚੋਈ ਆ ਸੂਈ ਸਵਾਈ ਚੀਜ਼ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਠੀਕ ਆ ਜੀ। ਹੁਣ
ਅੱਠ ਕਿਲੋ ਜਿਹੜਾ ਠੰਡਾ ਦੋ ਡੰਗ ਚੋ ਕੇ ਆਪਣੇ ਘਰੋਂ ਖੜ ਸਕਦਾ ਜੀ।
ਹੁਣ ਅੱਠ ਕਿਲੋ ਆ। ਠੀਕ ਆ ਬਈ।
ਹਾਂਜੀ
ਲਾ ਗੁਰਲਾਲ ਵੀਰ, ਇਹਨੂੰ ਵੀ ਕਰੀਏ ਪੇਸ਼, ਮਾੜਾ ਤੋਰ ਦਈਏ। ਪਹਿਲਣ ਦੋਸਤੋ ਵੱਛੀ ਸੂਈ ਆ, ਅੱਠ ਕਿਲੋ ਹੁਣ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਬਿਲਕੁਲ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਜਿੰਨੀ ਹੈ ਤੁਹਾਨੂੰ ਥੋੜੀ ਨੇੜੇ ਤੋਂ ਦਿਖਾਵਾਂਗੇ। ਬਹੁਤ ਸੋਹਣਾ ਥਣ ਆ, ਤੇ ਨਖੇੜ ਦੇ ਵਿੱਚ ਵੀ ਚੰਗੇ ਆ ਤੇ ਬਿਲਕੁਲ ਇੱਕ ਉਂਗਲ ਉਂਗਲ ਜਿੱਡਾ ਥਣ ਆ ਦੋਸਤੋ, ਠੀਕ ਆ ਜੀ। ਪਤਲੇ ਵੀ ਥਣ ਆ ਤੇ ਪੂਰਾ ਮੁੱਠੀ 'ਚ ਆਉਣ ਵਾਲੇ ਹੈਗੇ ਆ, ਠੀਕ ਆ ਜੀ। ਮੁੱਠੀ ਦੇ ਵਿੱਚ ਆਉਣ ਵਾਲੇ ਥਣ ਆ। ਹੱਥੀ ਚਵਾਈ ਵੀ ਜਿਹੜਾ ਨਾਰਮਲੀ ਵੀਰ ਚਾਹੇ ਭੈਣ ਕੋਈ ਵੀ ਆ, ਨਾਰਮਲੀ ਚਵਾਈ ਤੁਸੀਂ ਕਰ ਸਕਦੇ ਜੀ। ਤੇ ਮਗਰ ਵੱਛੀ ਆ, ਵੱਛੀ ਤੁਹਾਨੂੰ ਆਪਾਂ ਦਿਖਾਤੀ ਆ, ਸੋਹਣੀ ਵੱਛੀ ਆ ਮਗਰ।
ਸੰਧੂ ਸਾਹਿਬ ਚੋਣ ਚਾਣ ਇੰਨੀ ਜ਼ਿਆਦੀ ਵੀ ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਇਹ ਗੱਲ ਦੀ।
ਠੀਕ ਹੈ ਜੀ,
ਅਗਲੇ ਨਾਲ ਅਗਲਾ ਥਣ ਚੋਗੇ, ਮਗਰਲੇ ਨਾਲ ਮਗਰਲਾ, ਫੇਰ ਆਪਾਂ ਨੂੰ ਕੋਈ ਭੈਣ ਭਰਾ ਰੁਪਈਏ ਦਵੇ, ਇਹੋ ਜਿਹੀ ਕੋਈ ਚੱਕਰ ਨਹੀਂ। ਭਲਾ ਤਿੰਨ ਡੰਗ ਆਪਣੇ ਘਰ ਚੋਗੇ ਲੈ ਜੇ ਕੋਈ ਜੀ।
ਬਿਲਕੁਲ ਜੀ, ਬਿਲਕੁਲ,
ਵਿਖਾਵਾ ਸੰਧੂ ਸਾਹਿਬ ਦਸ ਕਿਲੋ ਦਾ ਹੀ ਹੋਊਗਾ, ਪਰ ਵੇਖੋ ਜਿਹਨੇ ਹੱਕ ਦੀ ਕਮਾਈ ਲਾਉਣੀ, ਆਪਾਂ ਭੁਲੇਖੇ 'ਚ ਕਿਸੇ ਨੂੰ ਨਹੀਂ ਰੱਖਣਾ।
ਹਾਂਜੀ,
ਜਿਹੜਾ ਅੱਠ ਕਿਲੋ ਕੋਈ ਧਾਰ ਬਣਾ ਮਾਰੇ ਆਪਣੇ ਘਰ। ਅੱਜ ਸੂਈ ਨੂੰ ਸੱਤਵਾਂ ਅੱਠਵਾਂ ਦਿਨ ਵਾ, ਦੁੱਧ ਬਾਰਾਂ ਤੇਰਾਂ ਕਿਲੋ ਸੂਏ ਪਹਿਲੇ ਵੈੜ ਦੇ ਜੂਗੀ ਜੀ।
ਬਿਲਕੁਲ ਸਹੀ ਗੱਲ। ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਵੀ ਦੋਸਤੋ, ਸੋਹਣੀ ਵੱਛੀ ਆ ਤੇ ਬਲੈਕ ਰੰਗ ਆ, ਰੰਗ ਵੀ ਬਹੁਤ ਸੋਹਣਾ, ਸੱਪ ਵਰਗਾ ਰੰਗ ਆਪਾਂ ਕਹਿੰਦੇ ਨੇ, ਬਲੈਕ ਰੰਗ ਆ, ਠੀਕ ਆ। ਤੇ ਲਾਲ ਕਿੱਥੋਂ ਤੱਕ ਇਹਦਾ ਲੈਣ ਦੇਣ?
ਸੰਧੂ ਸਾਹਿਬ ਮੁੱਲ ਐ ਕੀ ਆਪਾਂ ਛੋਟੇ ਛੋਟੇ ਕਰਨੇ, ਵੱਛੀਆਂ ਬੜੀਆਂ ਚੰਗੀਆਂ।
ਆਹ
ਉਹ ਤਰ੍ਹਾਂ ਇਹੋ ਜਿਹੀ ਵੱਛੀ ਦਾ ਲੋਕ ਪੰਤਾਲੀ ਪੰਜਾਹ ਵੀ ਮੰਗੀ ਜਾਂਦੇ ਆ।
ਅੱਛਾ ਜੀ,
ਆਪਾਂ ਮੁੱਲ ਜੋ ਮਰਜ਼ੀ ਕਰੀਏ, ਆਪਾਂ ਜੈਸ ਨੂੰ ਜਿਹੜੀ ਛੱਤੀ ਹਜ਼ਾਰ ਦੀ ਵੱਛੀ ਦੇਣੀ ਹੈ, ਉਹਦੇ ਚੋਂ ਮਾਨਤਾਨ ਕਰਾਂਗੇ ਭੈਣ ਭਰਾ ਦਾ ਜ਼ਰੂਰ ਜੀ।
ਛੱਤੀ ਹਜ਼ਾਰ ਦੀ, ਛੱਤੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਛੱਤੀ ਹਜ਼ਾਰ ਦੀ ਤੁਹਾਨੂੰ ਇਹ ਵੱਛੀ ਮਿਲ ਜੂਗੀ। ਨਵੀਂ ਵੱਛੀ ਆ, ਪਹਿਲਣ ਸੂਈ ਆ। ਬਾਕੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ, ਪੂਰਾ ਸਟਰਕਚਰ ਤੁਸੀਂ ਵੇਖ ਲਿਓ ਤਸੱਲੀ ਨਾਲ ਵੀਡੀਓ ਨੂੰ। ਉਸ ਤੋਂ ਬਾਅਦ ਵੀਰ ਗੁਰਲਾਲ ਸਿੰਘ ਦੇ ਨੰਬਰ ਜਿਹੜੇ ਆ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਨੇ, ਨੰਬਰਾਂ ਤੇ ਕਾਲ ਕਰ ਸਕਦੇ ਜੀ, ਠੀਕ ਆ। ਸੋ ਲੇਵਟੀ ਲੂਟੀ ਕਾਫੀ ਸੋਹਣੀ ਆ, ਠੀਕ ਆ। ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ, ਆਹ ਕਰੋ ਚੈੱਕ, ਠੀਕ ਆ ਜੀ। ਲਓ ਵੀ ਗੁਰਲਾਲ ਭਾਈ, ਅਗਲੇ ਪਾਸੇ ਆ ਗਏ ਆਪਣੇ ਕੋਲ ਜਰਸੀ।
ਹਾਂਜੀ ਸੰਧੂ ਸਾਹਿਬ,
ਲਓ ਜੀ, ਜਰਸੀ ਅਗਲੇ ਬੰਨੇ ਵੱਛੀ ਦਿਖਾਉਣੇ ਆ ਦੋਸਤੋ ਤੁਹਾਨੂੰ, ਨਸਲ ਬਰੀਡ ਦੇ ਵਿੱਚ ਪੂਰੀ ਤੇ
ਇਹ ਸੰਧੂ ਸਾਹਿਬ ਪਹਿਲਾ ਸੂਆ ਸੁਣੀ ਆ, ਛੇ ਦੰਦ ਆ ਮੂੰਹੋਂ ਜੀ।
ਮੂੰਹੋਂ ਛਿੱਗੀ ਆ, ਠੀਕ ਆ ਜੀ।
ਜੀ ਹਾਂਜੀ
ਲਓ ਬਹੁਤ ਸੋਹਣੀ ਵੱਛੀ ਆ, ਛੋਟੇ ਜਿਹੇ ਕੰਨ, ਮੱਥਾ ਮੁੱਥਾ ਬਿਲਕੁਲ ਜਿਹੜਾ ਦੋਸਤੋ ਛੋਟੀ ਜਿਹੀ ਬੂਥੀ ਆ, ਠੀਕ ਆ, ਠੀਕ ਆ। ਸੂਆ ਪਹਿਲਾਂ ਹੀ ਹੈ,
ਸੰਧੂ ਸਾਹਿਬ ਪਹਿਲਾ ਸੂਆ ਜੀ।
ਠੀਕ ਹੈ ਜੀ।
ਜੀ ਬਾਕੀ ਠੰਡੀ ਠੁੰਡੀ ਬੜੀ ਜ਼ਿਆਦੀ, ਥਣ ਵੀ ਪੂਰਾ ਕੱਢ ਜੂ ਬੈੜ ਜੇ ਜੀ।
ਆ ਲਓ, ਹਾਂ ਲਓ ਜੀ, ਠੀਕ ਆ। ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ। ਵਿਰਲਾ ਵੁਰਲਾ ਵੀ ਚੰਗੀਆਂ ਨੇ, ਵੱਛੀ ਪਹਿਲਣ ਸੋਹਣੀ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਆ ਵੀ ਵੱਛੀ ਜਰਸੀ ਜਦੋਂ ਨਿਕਲਦੀ ਆ ਦੋਸਤੋ, ਤੇ ਮੈਨੂੰ ਲੱਗਦਾ ਵੀ ਕੋਈ ਵੀਰ ਮੌਕਾ ਜਾਣ ਨਹੀਂ ਦਿੰਦਾਗਾ ਜਦੋਂ ਜਿੱਥੋਂ ਵੀ ਨਿਕਲਦੀ ਆ। ਸੋ ਵੱਛੀ ਬਹੁਤ ਸੋਹਣੀ ਆ, ਬਰੀਡ ਦੇ ਵਿੱਚ ਆ, ਫੁੱਲ ਬਟਾ ਫੁੱਲ। ਆਹ ਦੇਖੋ, ਠੀਕ ਆ। ਹਾਂ ਹਾਂ,
ਚਲੋ ਜਿੰਨਾ ਤੋਂ ਆਪਾਂ ਲਈ ਆ ਨਾ ਵੱਛੀ, ਉਹਨਾਂ ਨੇ ਆਖਿਆ ਵਾ ਵੀ ਅਜੇ ਪੰਦਰਾਂ ਦਿਨ ਲੈਂਦੀ ਆ।
ਲੈ ਜੂਗੀ,
ਚਲੋ ਸਫ਼ਰ ਚ ਆਉਂਦਿਆਂ ਆਉਂਦਿਆਂ ਡੰਗਰ ਦਿਹਾੜੀ ਡੰਗ ਪਹਿਲਾਂ ਸੂ ਪੈਂਦਾ, ਮੁਤਾਬਕ ਦਸ ਬਾਰਾਂ ਦਿਨ ਤਰਮਾਨ ਨਾਲ ਲੈ ਜੂ ਤੇ ਪੰਦਰਾਂ ਦਿਨ ਲੈ ਜੇ, ਸਹੀ ਨਹੀਂ ਲੈ ਜੇ।
ਹਾਂ, ਮਤਲਬ ਕਿ ਦਸ ਦਿਨਾਂ ਤੋਂ ਉੱਪਰ ਹੀ ਮੰਨ ਕੇ ਲੈ ਕੇ ਜਾਵੇ ਕੋਈ, ਹਨਾ, ਕਿਉਂ ਤਿਆਰੀ ਇਹਨੇ ਕਰਦੀ ਪਈ ਆ।
ਹਾਂਜੀ ਦਸ ਤੋਂ ਪੰਦਰਾਂ ਦਿਨ ਸੰਧੂ ਸਾਹਿਬ ਲੈ ਜੂਗੀ ਇਹ। ਬਾਕੀ ਜਿਹੜਾ ਭੈਣ ਹਾਂਜੀ ਅਜੇ ਸੰਧੂ ਸਾਹਿਬ ਪੂਰੀ ਵੱਛੀ ਬਣ ਕੇ ਸੁਣੀ ਆ, ਕੋਈ ਇਹਨੂੰ ਅਜੇ ਤੇ ਸ਼ਹਿਦ ਆਉਂਦਾ ਥਣਾ ਚੋਂ ਜਿਹੜੀ ਗੱਲ ਆ।
ਹਾਂ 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 ਬਿਲਕੁਲ,
ਜਿਹੜੇ ਭੈਣ ਭਰਾ ਨੇ ਵੀ ਖਰੀਦ ਕਰਨੀ ਆਪਦੇ ਘਰ ਲਵਾ ਕੇ ਵੇਖੋ, ਗੱਬੜਵਾ ਜੀ ਵਾ ਭਰੇ ਖੱਲੜਵਾ, ਅਸੀਂ ਵੀ ਸੰਧੂ ਸਾਹਿਬ ਗਾਉਂ ਹੀ ਲੈਂਦੀਆਂ ਰੁਪਈਏ ਲਾ ਕੇ ਹੱਕ ਦੀ ਕਮਾਈ, ਤੇ ਆਪਦੇ ਘਰ ਤੇ ਕੇ ਰੀਹ ਨਾਲ ਤਸੱਲੀ ਕਰਕੇ ਆਪਾਂ ਨੂੰ ਫੇਰ ਪੈਸੇ ਦਵੇ, ਕੋਈ ਚੱਕਰ ਨਹੀਂ ਇਹੋ ਜਿਹੀ।
ਹਾਂ ਹਾਂ, ਬਸ ਬਸ, ਹਾਂ ਲਓ ਜੀ, ਸੋ ਦੋਸਤੋ ਲਾਏ ਬਣਾਏ ਪਈ ਆ ਕਰਮਾਂ ਵਾਲੀ।
ਹਾਂਜੀ ਬਾਕੀ ਸੀਲਸ ਲੱਗ ਬਹੁਤ ਠੰਡੀ।
ਬਾਕੀ ਲੇਵਟੀ ਤੁਸੀਂ ਵੇਖੋ, ਪਹਿਲਣ ਵੱਛੀ ਨੇ ਸੂਣਾ ਤੇ ਵਿਲੱਖਣ ਜੀ ਬਹੁਤ ਸੋਹਣੀ ਵੱਛੀ ਆ, ਠੀਕ ਆ ਜੀ। ਪਸੰਦ ਆਊਗੀ ਜਿਹੜੇ ਵੀਰ ਤਕਰੀਬਨ ਭਾਲ ਦੇ ਵਿੱਚ ਰਹਿੰਦੇ ਆ ਵੀ ਜਰਸੀ ਵੱਛੀ ਖਰੀਦਣੀ ਆ ਤੇ ਪਸੰਦ ਆਊਗੀ ਉਹਨਾਂ ਨੂੰ, ਠੀਕ ਆ। ਬਾਕੀ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਮੂੰਹੋਂ ਛਿੱਗੀ ਆ, ਠੀਕ ਆ। ਆਹ ਫੇਸ ਕੁਆਲਿਟੀ, ਮੂੰਹ ਮੱਥਾ ਬਿਲਕੁਲ ਛੋਟਾ ਜਿਹਾ, ਜਿੱਦਾਂ ਆਪਾਂ ਫੁੱਲ ਬੜਾ ਫੁੱਲ ਨਸਲ ਬਰੀਡ ਦੇ ਵਿੱਚ ਵੱਛੀਆਂ ਦਾ ਦੇਖਦੇ ਆ। ਸੋ ਬਾਕੀ ਰੇਟ ਪੜਤਾ ਵੀ ਬਿਲਕੁਲ ਜਾਇਜ਼ ਹੈ ਤੇ ਜੈਨੂਅਨ ਰੇਟ ਪੜਤਾ ਰਹੂਗਾ, ਕੋਈ ਨਜਾਇਜ਼ ਰੇਟ ਨਹੀਂ ਹੋਊਗਾ। ਹਰ ਇੱਕ ਛੋਟੇ ਫਾਰਮਰ ਦੀ ਵੀ ਬਿਲਕੁਲ ਪਹੁੰਚ ਵਿੱਚ, ਠੀਕ ਹੈ ਜੀ। ਈਜ਼ੀਲੀ ਤੁਸੀਂ ਜਿਹੜੀ ਆ ਦੋਸਤੋ ਪਰਚੇਜ ਕਰ ਸਕਦੇ ਜੀ। ਲਓ ਜੀ, ਠੀਕ ਆ, ਕਾਫੀ ਖੂਬਸੂਰਤ ਵੱਛੀ ਆ, ਸਟਰਕਚਰ ਬਹੁਤ ਸੋਹਣਾ ਵੱਛੀ ਦਾ, ਥਣ ਲੇਵੇ ਦਾ ਵੀ ਸਟਰਕਚਰ ਸੋਹਣਾ ਦੋਸਤੋ, ਤੇ ਸਰੀਰਕ ਬਣਤਰ ਵੀ ਕਾਫੀ ਸੋਹਣੀ ਆ, ਠੀਕ ਆ। ਤੇ ਕੀ ਗੁਰਲਾਲ ਦੀ ਕੀ ਡਿਮਾਂਡ ਰੱਖੀ ਹੋਈ ਹੈ, ਕੀ ਕਰਦੇ ਮੁੱਲ
ਸੰਧੂ ਸਾਹਿਬ ਅੱਜ ਆਪਾਂ ਪੰਜਾਂ ਸੱਤਾਂ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ, ਅੱਜ ਮੁੱਲ ਸਾਰਿਆਂ ਤੇ ਛੋਟੇ ਛੋਟੇ ਕਰਨੇ ਆ।
ਆ? ਬਿਲਕੁਲ ਚਾਹੀਦਾ ਜੀ।
ਤੇ ਇਹੋ ਜਿਹੀਆਂ ਵੱਛੀਆਂ ਦਾ ਲੋਕ ਪੰਜਾਹ ਪਚਵੰਜਾ ਮੰਗੀ ਜਾਂਦੇ, ਆਪਾਂ ਮੁੱਲ ਗਲਤ ਨਹੀਂ ਕਰਨਾ।
ਹਾਂਜੀ,
ਲੈ ਤੇ ਜੋ ਮਰਜ਼ੀ ਕਰਕੇ ਛੱਤੀ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਛੱਤੀ ਦੀ।
ਉਹ ਚੋਂ ਵੀ ਮਾਨਤਾਨ ਕਰਾਂਗੇ। ਮੂੰਹੋਂ ਛਿੱਗੀ ਆ, ਪਹਿਲਾ ਸੂਆ ਜੀ, ਦਿਨ ਦਸ ਤੋਂ ਪੰਦਰਾਂ ਲੈਂਦੀ ਆ।
ਹੂੰ ਹੂੰ
ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ, ਕੋਈ ਭਾਰ ਪਿੱਛਾ ਵਿਖਾਵੇ ਜਾਗੇ ਆਪਾਂ ਨੂੰ ਭੈਣ ਭਰਾ ਫੋਟੋ ਖਿੱਚ ਕੇ ਪਾ ਦੇ, ਵੀਡੀਓ ਬਣਾ ਕੇ ਪਾ ਦੇ, ਆਪਣੀ ਵੱਛੀ ਵਾਪਸ ਕਰ ਦੇ ਜੀ।
ਹੂੰ ਆ ਚਲੋ ਕਰਮ ਵਾਲੀ ਦੇ ਵਿੱਚ ਕਾਹਨੂੰ ਆਇਆ ਪਿਆ ਇਹੋ ਜਿਹਾ, ਪਰ ਚੰਗੀ ਵੱਛੀ ਆ ਜਿੰਨੀ ਆ ਓਵਰਆਲ ਸਾਰੀ ਚੰਗੀ ਆ।
ਨਹੀਂ ਨਹੀਂ ਪੱਕੀ ਗੱਲ ਸੰਧੂ ਸਾਹਿਬ ਜੀ। ਜੀ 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 ਸੰਧੂ ਸਾਹਿਬ, ਉਹ ਚੋਂ ਮਾਨਤਾਨ ਕੋਈ ਨਹੀਂ ਕਰ ਦਾਂਗੇ, ਦੂਰੋਂ ਆਏ ਭੈਣ ਭਰਾ ਦਾ ਕੋਈ ਗੱਲ ਨਹੀਂ ਜੀ।
ਤੇ ਛੱਤੀ ਹਜ਼ਾਰ, ਛੱਤੀ ਹਜ਼ਾਰ ਬਿਲਕੁਲ ਜ਼ਰੂਰ ਜੀ, ਜੋ ਬਣਦਾ ਕਰਨਾ ਚਾਹੀਦਾ।
ਨਹੀਂ ਕੋਈ ਗੱਲ ਨਹੀਂ ਸੰਧੂ ਸਾਹਿਬ, ਜ਼ਰੂਰ ਕਰਾਂਗੇ
ਤੇ ਅੱਛਾ ਗੁਰਲਾਲ ਵੀਰ, ਇਹ ਪਸ਼ੂ ਆਪਣੇ ਕੋਲ ਤਿੰਨ ਸੀ ਅੱਜ।
ਜੀ। ਸੰਧੂ ਸਾਹਿਬ ਤਿੰਨ ਵਾਂ, ਇੱਕ ਸੂਈ ਆ ਤੇ ਦੋ ਗੱਭਣਾਂ ਵੱਛੀਆਂ ਜੀ।
ਬਿਲਕੁਲ ਨਹੀਂ ਚੰਗਾ ਮਾਲ ਆ, ਬਾਕੀ ਰੇਟ ਭਾਅ ਪੜਤਾ ਬੜਾ ਜਾਇਜ਼ ਆ, ਠੀਕ ਆ।
ਜੀ ਜੀ ਹਾਂਜੀ ਹਾਂਜੀ।
ਸੋ ਹਰ ਵਾਰ ਦੋਸਤੋ ਪਸ਼ੂ ਜਿਹੋ ਜਿਹੀ ਕੁਆਲਿਟੀ ਵਾਲਾ ਆਪਾਂ ਖਰੀਦਣਾ ਚਾਹੁੰਦੇ ਆ, ਜਿਹੋ ਜਿਹੀ ਬਿਲਕੁਲ ਕੁਆਲਿਟੀ ਹੁੰਦੀ ਆ ਪਸ਼ੂ ਦੀ, ਉਹੋ ਜਿਹਾ ਰੇਟ ਅਕਸਰ ਆਪਾਂ ਨੂੰ ਵੇਖਣ ਦੇ ਵਿੱਚ ਮਿਲਦਾ। ਤੇ ਬਿਲਕੁਲ ਨਾਰਮਲ ਜੇ ਨਰਮ ਜੇ ਦਰਮਿਆਨੇ ਰੇਟ ਆ, ਤੇ ਉਹਨਾਂ ਦੇ ਹਿਸਾਬ ਨਾਲ ਜਿਹੜੇ ਪਸ਼ੂ ਵੀ ਠੀਕ ਆ, ਬਣਤਰ ਵਾਈਜ਼ ਵੀ ਆ, ਥਣ ਚੱਡੇ ਵਾਈਜ਼ ਵੀ ਚੰਗੇ ਆ। ਤੇ ਅੱਛਾ ਗੁਰਲਾਲ ਵੀਰੇ, ਬੋਲ ਕੇ ਨੰਬਰ ਆਪਣੇ।
ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਹਾਂਜੀ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਸੋ ਸੁਰ ਸਿੰਘ ਤੁਸੀਂ ਆਣ ਕੇ ਜਿਹੜੀ ਆ ਵੀਰ ਨੂੰ ਕਾਲ ਕਰ ਸਕਦੇ ਜੀ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।